ਮੈਂ ਲੱਖ ਦਾਤੇ ਦੀ ਮੰਗਦੀ,
ਲੱਖ ਦਾਤੇ ਦੀ ਮੰਗਦੀ,
ਉਹਦੇ ਰੰਗ ਵਿੱਚ ਜਿੰਦੜੀ ਰੰਗਦੀ,
ਉਹਦੇ ਰੰਗ ਵਿੱਚ ਜਿੰਦੜੀ ਰੰਗਦੀ।
ਮੈਂ ਲੱਖ ਦਾਤੇ ਦੀ ਮੰਗਦੀ, ਉਹਦੇ ਰੰਗ ਵਿੱਚ ਜਿੰਦੜੀ ਰੰਗਦੀ। ਉਹ ਬਦਲੇ ਮੈਂ ਲਿਖਿਆ ਮੈਂ ਤਕਦੀਰਾਂ ਦੀ ਮਾਏ, ਚੱਲ ਲੈ ਕੇ ਚੱਲੀਏ ਮਾਏ ਚਾਦਰ ਪੀਰਾਂ ਦੀ ਮਾਏ।
ਚੱਲ ਲੈ ਕੇ ਚੱਲੀਏ ਮਾਏ ਚਾਦਰ ਪੀਰਾਂ ਦੀ।
ਚੱਲ ਲੈ ਕੇ ਚੱਲੀਏ ਮਾਏ ਚਾਦਰ ਪੀਰਾਂ ਦੀ। ਹਰ ਚਾਦਰ ਉੱਤੇ ਲਾ ਦੇ ਸੋਹਣਾ ਗੋਟਾ ਤੂੰ,
ਚਾਦਰ ਉੱਤੇ ਲਾ ਦੇ ਸੋਹਣਾ ਗੋਟਾ ਤੂੰ।
ਉੱਤੇ ਜੈ ਪੀਰਾਂ ਦੀ ਲਿਖ ਦੇ ਮੋਟਾ ਮੋਟਾ ਤੂੰ।
ਜੈ ਲਾਲਾ ਵਾਲਾ ਪੀਰ। ਮੈਂ ਦਰਸ਼ਨ ਸਿੰਘ, ਪ੍ਰਧਾਨ ਬਨਵਾੜੀ, ਲੱਖ ਦਾਤਾ ਲਾਲਾ ਵਾਲਾ ਪੀਰ ਵੈਲਫੇਅਰ ਸੁਸਾਇਟੀ ਕਲੱਬ ਵੱਲੋਂ ਇੱਥੇ ਹਰ ਸਾਲ ਬੜੀ ਧੂਮ-ਧਾਮ ਨਾਲ ਇਹ ਪ੍ਰੋਗਰਾਮ ਮਨਾਇਆ ਜਾਂਦਾ ਹੈ ਅਤੇ ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਹਰ ਕਿਸੇ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਹਨ ਅਤੇ ਲੰਗਰ ਲਾਇਆ ਜਾਂਦਾ ਹੈ ਅਤੇ ਆਪਣਾ ਕਵਾਲ ਵੀ ਲਾਏ ਜਾਂਦੇ ਹਨ। ਬਹੁਤ ਵਧੀਆ ਪ੍ਰੋਗਰਾਮ ਕੀਤਾ ਜਾਂਦਾ ਹੈ।